ਹਾਂਜੀ ਸਰ, ਨਾਮ ਤੇ ਡੈਜ਼ਿਗਨੇਸ਼ਨ ਦੱਸ ਕੇ ਅੱਜ ਦਾ ਜਿਹੜਾ ਪ੍ਰੋਗਰਾਮ ਉਹਦੇ ਬਾਰੇ ਦੱਸੋ।
ਮੈਂ ਮਹਿੰਦਰ ਸਿੰਘ ਐਨੋਕੋਟ, ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਇਹ ਜੋ ਵਿਸ਼ੇਸ਼ ਮੀਟਿੰਗ bhartiyamulnivasimorcha ਦੇ ਮਾਧਿਅਮ ਤੋਂ ਕੀਤੀ ਜਾ ਰਹੀ ਹੈ, ਸਾਡੇ ਮੁੱਖ ਸੰਚਾਲਕ ਸ਼੍ਰੀ ਅਨਿਲ ਹੰਸ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਅੰਮ੍ਰਿਤਸਰ ਸਿਟੀ ਵਿੱਚ ਇਹ ਜੋ ਮੀਟਿੰਗ ਕੀਤੀ ਗਈ ਹੈ, ਇਹ ਮੀਟਿੰਗ ਦਾ ਮਹੱਤਵ ਹੈ ਕਿ ਜੋ ਪਚਾਸੀ ਪਰਸੈਂਟ ਸਮਾਜ ਔਰ ਸਾਡਾ ਪਿਛੜਾ ਵਰਗ, ਜੋ ਕਿ ਕਾਫੀ ਸਮੇਂ ਤੋਂ ਜਿਨ੍ਹਾਂ ਨੂੰ ਹੋਰ ਵੀ ਸਰਕਾਰਾਂ ਵੱਲੋਂ ਲਤਾੜਿਆ ਜਾ ਰਿਹਾ, ਉਹਨਾਂ ਨੂੰ ਬਾਬਾ ਸਾਹਿਬ ਦੀ ਵਿਚਾਰਧਾਰਾ ਨਾਲ ਜੋੜ ਕੇ ਘਰ ਘਰ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਪਹੁੰਚਾ ਕੇ ਸਮਾਜ ਵਿੱਚ ਉੱਚਾ ਚੁੱਕਣ ਵਾਸਤੇ ਇਹ ਮੀਟਿੰਗ ਕੀਤੀ ਜਾ ਰਹੀ ਹੈ, ਜਿਸ ਵਿੱਚ ਸਾਡੇ ਭੈਣ ਜੀ ਪਾਇਲ ਨੂੰ ਆਪਾਂ ਜ਼ਿਲ੍ਹਾ ਪ੍ਰਜੈ- ਪ੍ਰੈਜ਼ੀਡੈਂਟ ਲਾਇਆ ਵੂਮਨ ਸੈੱਲ ਤੋਂ ਅਤੇ ਉਹਨਾਂ ਦੇ ਨਾਲ ਸੰਦੀਪ ਕੌਰ ਨੂੰ ਸੀਨੀਅਰ ਵਾਈਸ ਪ੍ਰਧਾਨ ਲਾਇਆ ਗਿਆ ਅੰਮ੍ਰਿਤਸਰ ਡਿਸਟ੍ਰਿਕਟ ਤੋਂ ਅਤੇ ਉਹਨਾਂ ਦੇ ਨਾਲ ਹੀ ਮੁਸਕਾਨ ਜੀ ਨੂੰ ਵਾਈਸ ਪ੍ਰਧਾਨ ਲਾਇਆ ਆਪਾਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਔਰ ਸੁਖਵਿੰਦਰ ਸਿੰਘ ਨੂੰ ਯੂਥ ਵਿੰਗ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਲਾਇਆ ਗਿਆ ਤੇ ਜੋਤੀ ਨੂੰ ਲਾਇਆ ਆਪਾਂ ਸਲਾਹਕਾਰ ਮੈਂਬਰ ਜ਼ਿਲ੍ਹਾ ਅੰਮ੍ਰਿਤਸਰ ਤੋਂ। ਸੋ ਨਾਲ ਹੀ ਮੈਂ ਆਪਣੇ ਸੱਜਣਾਂ ਨੂੰ ਬੇਨਤੀ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਸਾਨੂੰ ਪਿੱਛੇ ਵੀ ਸਰਕਾਰਾਂ ਨੇ ਕਦੇ ਕੋਈ ਕੁਛ ਨਹੀਂ ਦਿੱਤਾ, ਲੇਕਿਨ ਆਉਣ ਵਾਲੇ ਸਮੇਂ ਵਿੱਚ ਵੀ ਸਰਕਾਰਾਂ ਸਾਡੇ ਤੇ ਹਮੇਸ਼ਾ ਦਬਾਅ ਹੀ ਪਾ ਕੇ ਰੱਖਦੀਆਂ। ਆਪਾਂ ਕੋਸ਼ਿਸ਼ ਕਰੀਏ ਕਿ ਬਾਬਾ ਸਾਹਿਬ ਨੇ ਸਾਨੂੰ ਬਹੁਤ ਅਧਿਕਾਰ ਲੈ ਕੇ ਦਿੱਤੇ ਨੇ, ਉਹਨਾਂ ਵਿਚਾਰਾਂ ਨੂੰ ਸਮਝੀਏ, ਉਹਨਾਂ ਨੂੰ ਪੜ੍ਹੀਏ, ਉਹਨਾਂ ਦੇ ਅੱਗੇ ਸ਼ਲਾਘਾਯੋਗ ਕੰਮ ਕਰੀਏ ਕਿ ਜਿੱਥੇ ਜਿੱਥੇ ਵੀ ਸਾਡਾ ਤਬਕਾ ਵਸ ਰਿਹਾ, ਉੱਥੇ ਉੱਥੇ ਪਹੁੰਚ ਕਰਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਸੋਚ ਨੂੰ ਘਰ ਘਰ ਪਹੁੰਚਾਈਏ ਅਤੇ ਇਹੋ ਜਿਹੇ ਉਪਰਾਲੇ ਕਰੀਏ ਜਿਹਦੇ ਨਾਲ ਸਾਡਾ ਸਮਾਜ, ਸਾਡਾ ਵਰਗ ਅੱਗੇ ਆਵੇ, ਕਿਉਂਕਿ ਸਾਡੇ ਸਮਾਜ ਨੂੰ, ਸਾਡੇ ਵਰਗ ਨੂੰ ਸਰਕਾਰਾਂ ਨੇ ਹਮੇਸ਼ਾ ਲਤਾੜਿਆ, ਸਾਨੂੰ ਪੜ੍ਹਾਈ ਤੋਂ ਵੀ ਪਿੱਛੇ ਕੀਤਾ ਗਿਆ ਔਰ ਸਾਨੂੰ ਛੋਟੇ ਛੋਟੇ ਲਾਲਚ ਦੇ ਕੇ ਸਾਡੇ ਨਾਲ ਧੋਖੇ ਧੜੀਆਂ ਕੀਤੀਆਂ ਗਈਆਂ। ਇਹ ਤਾਂ ਹੀ ਹੋ ਸਕਦੀਆਂ ਜੇ ਆਪਾਂ ਇੱਕ ਇੱਕ ਬੰਦਾ ਹਮੇਸ਼ਾ ਤਤਪਰ ਰਵਾਂਗੇ।
ਪੰਜਾਬ ਦੀ ਮੌਜੂਦਾ ਸਥਿਤੀ ਦੇ ਬਾਰੇ ਦੱਸੋ, ਕਿੱਦਾਂ ਸਰਕਾਰ ਕਿੱਦਾਂ ਕੰਮ ਕਰ ਰਹੀ ਹੈ, ਕਿੰਨਾ ਕੁ ਜਿਹੜਾ ਹੈ ਅਹ ਆਮ ਜਨਤਾ ਦੇ ਨਾਲ ਕਰ ਰਹੀ ਹੈ ਵਿਵਹਾਰ ਕਿੱਦਾਂ?
ਅੱਜ ਦੀ ਜੋ ਪੰਜਾਬ ਦੀ ਸਰਕਾਰ ਆਮ ਆਦਮੀ ਪਾਰਟੀ ਆ, ਇਹ ਬੀਜੇਪੀ ਦੀ ਹੀ ਇੱਕ ਬੀ ਪਾਰਟੀ ਆ, ਲੇਕਿਨ ਇਹਨਾਂ ਦਾ ਜਿਹੜਾ ਮੁੱਦਾ ਆ, ਜੋ ਵੀ ਇਹਨਾਂ ਨੇ ਆਪਣੇ ਵਾਅਦੇ ਕੀਤੇ ਸੀਗੇ, ਉਹਨਾਂ ਇੱਕ ਵੀ ਵਾਅਦਿਆਂ ਦੇ ਉੱਤੇ ਸਰਕਾਰ ਖਰੀ ਨਹੀਂ ਉਤਰੀ ਤੇ ਲੋਕਾਂ ਨੂੰ ਇਸ ਚੀਜ਼ ਦਾ ਬਾਰੇ ਪਤਾ ਹੀ ਆ ਕਿ ਪੰਜਾਬ ਦੇ ਵਿੱਚ ਕੀ ਰੁਝਾਨ ਚੱਲ ਰਿਹਾ।
ਆਟਾ ਦਾਲ ਸਕੀਮ ਜਿਹੜੀ ਸ਼ੁਰੂ ਸੀ, ਕਾਫੀ ਮ- ਪੁਰਾਣੀ ਚੱਲ ਰਹੀ ਸੀ, ਉਸ 'ਚ ਵੀ ਕਾਫੀ ਕਟੌਤੀ ਕੀਤੀ ਗਈ, ਕਾਫੀ ਲੋਕ ਖਰਾਬ ਹੋ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਪਹਿਲੀ ਗੱਲ ਤੇ ਮੈਂ bhartiyamulnivasimorcha ਦੇ ਮਾਧਿਅਮ ਤੋਂ ਇਹੀ ਕਹਿਣਾ ਚਾਹਾਂਗਾ ਕਿ ਅਸੀਂ ਆਟਾ ਦਾਮ ਦਾਲ ਸਕੀਮ ਲੈਣੀ ਨਹੀਂ ਚਾਹੁੰਦੇ। ਸਾਨੂੰ ਫ੍ਰੀ ਦੀ ਕੋਈ ਵੀ ਸਕੀਮ ਨਹੀਂ ਚਾਹੀਦੀ। ਸਾਨੂੰ ਚਾਹੀਦੀਆਂ ਵਾ ਸਾਡੀਆਂ ਪੜ੍ਹਾਈਆਂ, ਸਾਡੇ ਬਜ਼ੁਰਗਾਂ ਦਾ ਇਲਾਜ, ਇੰਡਸਟਰੀਆਂ ਔਰ ਪੜ੍ਹਾਈਆਂ ਔਰ ਉਸ ਤੋਂ ਬਾਅਦ ਵਿੱਚ ਇਲਾਜ ਵਾਸਤੇ ਚੰਗੇ ਤੋਂ ਚੰਗੇ ਹਸਪੀਟਲ, ਲਾਇਬ੍ਰੇਰੀਆਂ, ਇਹ ਚੀਜ਼ਾਂ ਸਾਡੇ ਸਮਾਜ ਨੂੰ ਚਾਹੀਦੀਆਂ। ਸਾਨੂੰ ਫ੍ਰੀ ਦੀ ਕੋਈ ਵੀ ਆਈਟਮ ਨਹੀਂ ਚਾਹੀਦੀ।
ਨਸ਼ੇ ਨੂੰ ਲੈ ਕੇ ਪੰਜਾਬ ਦੇ ਵਿੱਚ ਕਿੱਦਾਂ ਦੇਖਦੇ ਹੋ, ਨਸ਼ਾ ਤੇ ਨਸ਼ੇ ਦੀ ਭਰਮਾਰ ਦੱਸੀ ਹੈ?
ਨਸ਼ਾ, ਜੋ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਸੀ, ਅੱਜ ਜੋ ਛੇਵਾਂ ਦਰਿਆ ਇਸ ਪੰਜਾਬ ਦੇ ਵਿੱਚ ਵਗ ਰਿਹਾ, ਉਹ ਨਸ਼ਿਆਂ ਦਾ ਹੀ ਵਗ ਰਿਹਾ। ਇਹਦੇ ਵਿੱਚ ਸਰਕਾਰਾਂ ਸਟੇਜਾਂ ਦੇ ਉੱਤੇ ਬੜੇ ਵੱਡੇ ਵੱਡੇ ਵਾਅਦੇ ਕਰਕੇ ਜਾਂਦੀਆਂ ਨੇ, ਇੱਕ ਸਟੇਜ ਤੋਂ ਉੱਠਦੀਆਂ, ਦੂਜੇ ਤੇ ਉਦੋਂ ਵੀ ਵੱਡਾ ਕਰਦੀਆਂ, ਲੇਕਿਨ ਨਸ਼ੇ ਦਾ ਦੌਰ ਹੈ ਜਿਹੜਾ, ਇਹ ਇਸ ਦਰਿਆ ਦਾ ਪਾਣੀ ਜਿਹੜਾ ਉਹ ਵਹਿਣ ਦਾ ਅੱਗੇ ਨਾਲੋਂ ਵੀ ਵੱਧਦਾ ਹੀ ਜਾ ਰਿਹਾ, ਘਟਣ ਦੀ ਕੋਸ਼ਿਸ਼ ਨਹੀਂ ਕਰ ਰਿਹਾ ਤੇ ਨਾ ਹੀ ਇਹ ਪ੍ਰਸ਼ਾਸਨ ਇਸ ਚੀਜ਼ ਨੂੰ ਠੱਲ ਪਾਉਂਦਾ ਹੈ। ਪ੍ਰਸ਼ਾਸਨ ਤੇ ਖੁਦ ਇਹ ਕੰਮ ਕਰਵਾ ਰਿਹਾ।
ਕੀ ਕਹਿਣਾ ਚਾਹੁੰਦੇ ਹੋ, ਅੱਜ ਜਿਹੜੀ ਨਿਯੁਕਤੀ ਦਿੱਤੀ ਗਈ ਹੈ ਤੁਹਾਨੂੰ ਜੀ ਉਹਦੇ ਬਾਰੇ?
ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਤਾਂ ਮੈਂ ਬੀ ਐਮ ਥ੍ਰੀ the thank you ਕਰਨਾ ਚਾਹੁੰਦੀ, ਜਿਨ੍ਹਾਂ ਨੇ ਮੈਨੂੰ ਐਡਾ ਵੱਡਾ ਅਹੁਦਾ ਦਿੱਤਾ ਔਰ ਜੋ ਇਹ ਮੈਨੂੰ ਜ਼ਿੰਮੇਵਾਰੀਆਂ ਸੌਂਪਣਗੇ, ਮੈਂ ਆਪਣੇ ਤਨੋਂ ਮਨੋਂ ਸਾਰਾ ਨਿਭਾਊਂਗੀ।
ਕਿਸ ਤਰੀਕੇ ਨਾਲ ਲੋਕਾਂ ਦੇ ਜਿਹੜੇ ਕਾਰਜ ਨੇ, ਅਧੂਰੇ ਨੇ, ਉਹਨਾਂ ਨੂੰ ਕਿਸ ਤਰੀਕੇ ਨਾਲ ਪੂਰੇ ਕਰੋਗੇ?
ਜੋ ਵੀ ਕਰਜ਼ ਹੋਊਗਾ, ਜਿੱਦਾਂ ਦਾ ਵੀ ਹੋਊਗਾ, ਮੈਂ ਕਿ ਜੋ ਵੀ ਆ, ਮੈਂ ਕਿ ਮੈਂ ਆਪਣੇ ਦਿਲੋਂ, ਤਨੋਂ ਮਨੋਂ ਸਾਰਾ ਕੁਝ ਕਰੂੰਗੀ।
ਨਿਯੁਕਤੀ ਹੋਈ ਹੈ ਅਮ, ਜਿਹੜੀ ਤੁਹਾਡੀ, ਉਹਦੇ ਵਾਸਤੇ ਜਿਹੜੇ ਅਹੁਦੇਦਾਰ ਆਏ ਨੇ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ।
ਭਾਰਤੀਆ ਮੂਲ ਨਿਵਾਸੀ, ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਸੇਵਾ ਦਾ ਮੌਕਾ ਦਿੱਤਾ ਇਹਨਾਂ ਨੇ ਮੈਨੂੰ। ਜੋ ਅਸੀਂ ਗਲਤੀਆਂ ਕਰ ਚੁੱਕੇ ਹਾਂ, ਉਹਨਾਂ ਨੂੰ ਭੁੱਲ ਕੇ ਅਸੀਂ ਅਗਾਂਹ ਆਪਣਾ ਸੰਵਿਧਾਨ ਸੁਧਾਰਾਂਗੇ।
ਮੈਂ ਜ਼ਿਲ੍ਹਾ ਗੁਰਦਾਸਪੁਰ, ਹਲਕਾ ਸ੍ਰੀ ਹਰਗੋਬਿੰਦਪੁਰ ਤੋਂ ਪੰਜਾਬ ਦੇ ਭਾਰਤੀ ਮੂਲਨਿਵਾਸੀ ਮੁਕਤੀ ਮੋਰਚੇ ਦੇ ਮੈਨੂੰ ਵਾਈਸ ਪ੍ਰਧਾਨ, ਚੇਅਰਮੈਨ ਦੀ ਡਿਊਟੀ ਲਾਈ। ਅੱਜ ਮੈਂ ਬਾਬਾ ਜੀ ਦੀ ਸੋਚ ਤੇ, ਭੀਮਰਾਓ ਡਾਕਟਰ ਅੰਬੇਡਕਰ ਦੀ ਸੋਚ ਤੇ ਲੈ ਕੇ ਚੱਲੇ ਹਾਂ। ਮੇਰੇ ਨਾਲ ਮੇਰੇ ਪ੍ਰੈਜ਼ੀਡੈਂਟ, ਪੰਜਾਬ ਦੇ ਪ੍ਰਧਾਨ ਮਹਿੰਦਰ ਸਿੰਘ, ਪੰਜਾਬ ਦੇ ਆਪਣੇ ਮਜ਼ਦੂਰ ਵਿੰਗ ਦੇ ਪ੍ਰਧਾਨ ਬਾਰੀ ਸਾਹਿਬ ਜੀ ਮੇਰੇ ਕੋਲ ਨੇ। ਸਾਰੇ ਹੀ ਅੰਮ੍ਰਿਤਸਰ ਦੇ ਇੱਕ ਬਸਤੀ ਦੇ ਵਿੱਚ ਆਏ ਹਾਂ ਕਿ ਜਿੱਥੇ ਸਾਡਾ ਬਹੁਤ ਜ਼ਿਆਦਾ ਪਰਿਵਾਰ ਸੀ। ਅੱਜ ਮੈਨੂੰ ਦੇਖਣ ਨੂੰ ਬੜਾ ਕੁਝ ਮਿਲਿਆ ਕਿ ਦੇਸ਼ ਦੀ ਆਜ਼ਾਦੀ ਹੋਈ, ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਜੋ ਸਾਡੇ ਹਾਲਾਤ ਸੀ, ਇਹਨਾਂ ਸਰਕਾਰਾਂ ਤੇ ਰਜਵਾੜਿਆਂ ਨੇ ਕਰ ਛੱਡੇ ਸੀ, ਉਹ ਅਜੇ ਵੀ ਖੁਸ਼ਹਾਲ ਨਹੀਂ ਹੋਏ। ਬਾਬਾ ਜੀ ਨੇ, ਭੀਮਰਾਓ ਡਾਕਟਰ ਅੰਬੇਡਕਰ ਨੇ ਸਾਨੂੰ ਮੱਤ ਦਿੱਤੀ ਉਹ ਮੱਤ ਦਾ ਵੀ ਸਾਡਾ ਇਸਤੇਮਾਲ ਇਹ ਸਰਕਾਰਾਂ ਕਰਕੇ ਤੇ ਸਾਡੇ ਤੇ ਹੀ ਜਰਮ ਜ਼ੁਲਮ ਕਰ ਰਹੇ ਨੇ। ਬਾਬਾ ਜੀ ਦੀ ਇੱਕ ਸੋਚ ਸੀ, ਜਦ ਉੱਨੀ ਸੌ ਪਚਵੰਜਾ ਦੇ ਵਿੱਚ ਪਚਾਸੀ ਪਰਸੈਂਟ ਲੋਕਾਂ ਨੂੰ ਇਕੱਠਿਆਂ ਕੀਤਾ, ਇਕੱਠਿਆਂ ਕਰਕੇ ਉਹਨੇ ਆਪਣੇ ਪਰਿਵਾਰ ਨੂੰ ਸਮਝਾਇਆ, ਮੈਂ ਤੁਹਾਨੂੰ ਮਤਦਾਨ ਕਰ ਦਿੱਤੀ, ਮਤਦਾਨ ਕਰਤੀ, ਜੋ ਉੱਨੀ ਸੌ ਬੱਤੀ ਦੇ ਵਿੱਚ ਸਾਨੂੰ ਵੋਟ ਦਾ ਅਧਿਕਾਰ ਮਿਲਿਆ। ਉੱਥੇ ਚੈਲੰਜ ਕੀਤਾ, ਵੋਟ ਇੱਕ ਗੋਲੀ ਆ, ਜੇ ਤੁਸੀਂ ਦੁਸ਼ਮਣ ਦੀ ਬੰਦੂਕ 'ਚ ਪਾਤੀ ਤੇ ਦੁਸ਼ਮਣ ਨੇ ਤੁਹਾਨੂੰ ਮਾਰ ਦੇਣਾ ਜੀ, ਜੇ ਆਪਣੀ ਬੰਦੂਕ ਦੇ ਵਿੱਚ ਪਾਓਗੇ ਤੇ ਫਿਰ ਦੁਸ਼ਮਣ ਨੂੰ ਮਾਰੋਗੇ। ਅੱਜ ਸਾਨੂੰ ਉਪਰਾਲਾ ਕਰਨਾ ਪਿਆ। ਮੇਰੇ ਸਾਥੀਆਂ ਕੁਝ ਦੱਸਿਆ ਕਣਕ ਦਾਲ ਦੀ ਗੱਲ, ਕਣਕ ਦਾਲ ਦੀ ਗੱਲ ਇਹ ਇੱਕ ਸਾਨੂੰ ਸੋਸਾ ਛੱਡਿਆ ਗਿਆ ਸੀ। ਸਾਡੀ ਇੱਕ ਭਾਰਤੀ ਮੂਲਨਿਵਾਸੀ ਮੁਕਤੀ ਮੋਰਚੇ ਦੀ ਇੱਕ ਸੋਚ ਨੂੰ ਲੈ ਕੇ ਚੱਲੇ ਹਾਂ, ਜੋ ਸਰਕਾਰਾਂ ਐਮਪੀ ਐਮਐਲਏ ਬਣਦੇ ਆ, ਜੋ ਸਾਡੇ ਪਚਾਸੀ ਪਰਸੈਂਟ ਨੂੰ ਟੈਕਸ ਲੱਗਦੇ ਆ, ਐਮਪੀ ਕੋਟੇ 'ਚ ਸਾਨੂੰ ਬਹੁਤ ਸਹੂਲਤਾਂ ਆਉਂਦੀਆਂ ਸਾਡੇ ਹੀ ਟੈਕਸ ਦੀਆਂ, ਉਹ ਅਜੇ ਤੱਕ ਮੁਹੱਈਆ ਨਹੀਂ ਹੋਈਆਂ। ਤੀਹ ਕਰੋੜ ਰੁਪਈਆ ਸਾਲਾਨਾ ਐਮਪੀ ਕੋਟੇ 'ਚ ਆਉਂਦਾ, ਢਾਈ ਕਰੋੜ ਐਮਐਲਏ ਦੇ ਕੋਟੇ 'ਚ ਆਉਂਦਾ, ਪਰ ਇਹਨਾਂ ਗਰੀਬਾਂ ਨੂੰ ਕੋਈ ਵੀ ਆ ਕੇ ਮੁਹੱਈਆ ਨਹੀਂ ਕਰਾਉਂਦਾ। ਉਹਦੇ ਵਾਸਤੇ ਵੀ ਕੁਝ ਉਪਰਾਲਾ ਕਰ ਰਹੇ ਆ। ਕੁਝ ਦਿਨਾਂ ਨੂੰ ਆਪਾਂ ਡੀਸੀ ਸਾਹਿਬ ਹਰ ਹਰ ਜ਼ਿਲ੍ਹੇ ਦੇ ਵਿੱਚ ਲੈਟਰ ਭੇਜ ਦੇਣੇ ਆ। ਉਹ ਤੋਂ ਨਾਲ ਮੇਰੇ ਕੈਪਟਨ ਸਾਹਿਬ, ਬਾਰੀ ਸਾਹਿਬ, ਮੇਰੀ ਬੇਟੀ, ਇਹ ਸਾਰੇ ਸਲਾਹ ਨਾਲ ਚੱਲ ਕੇ ਤੇ ਆਪਣੀਆਂ ਜਿਹੜੀਆਂ ਸਹੂਲਤਾਂ ਉਹਨਾਂ ਦੀ ਪੂਰਤੀ ਲਈ ਇੱਕ ਇਹ ਸੰਘਰਸ਼ ਲੜਾਂਗੇ ਤੇ ਆਪਣੇ ਹੱਕ ਇਕੱਠੇ ਹੋ ਕੇ ਲਵਾਂਗੇ। ਸਾਨੂੰ ਇਕੱਤਰਤਾ ਦੀ ਲੋੜ ਆ, ਇਸ ਕਰਕੇ ਹੀ ਸਹਾਰਾ ਬੇਟੀਆਂ ਬੇਟਿਆਂ ਦਾ ਲਿਆ। ਅੱਜ ਸੌ ਨਾ ਜਾਗੋ, ਹਰ ਇੱਕ ਪਰਿਵਾਰ ਘਰ 'ਚ ਜਾ ਕੇ ਬਾਬਾ ਜੀ ਦੀ ਸੋਚ ਨੂੰ ਘਰ ਘਰ ਅਪਣਾ ਦਿਓ।